ਅੱਜ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਬਠਿੰਡਾ ਵਿਖੇ ਸੰਗਠਨ ਮੰਤਰੀ ਸ਼੍ਰੀ ਓਮਕਰਨ ਨੰਚਾਹਲ ਦੀ ਅਗਵਾਈ ਹੇਠ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕੁਮਾਰ, ਯੁਵਾ ਸੈਨਾ ਦੇ ਪੰਜਾਬ ਉਪਾਧਿਅਕਸ਼ ਦੀਪਕ ਨੰਚਾਹਲ ਅਤੇ ਉਹਨਾਂ ਦੀ ਸਮੁੱਚੀ ਟੀਮ ਹਾਜ਼ਰ ਸੀ। ਇਸ ਦੌਰਾਨ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ, ਕੇ ਪੀ ਐਸ ਗਿੱਲ ਅਤੇ ਜਨਰਲ ਵੇਦਿਆ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ। ਉੱਥੇ ਹੀ ਉਹਨਾਂ ਵੱਲੋਂ ਪੰਜਾਬ ਵਿੱਚ ਅੱਤਵਾਦ ਦੌਰਾਨ ਸ਼ਹੀਦ ਹੋਏ ਹਿੰਦੂਆਂ ਅਤੇ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਵੀ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਦੌਰਾਨ ਸ਼੍ਰੀ ਓਮਕਰਨ ਅਤੇ ਮੁਕੇਸ਼ ਕੁਮਾਰ ਨੇ ਕਿਹਾ ਕਿ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ। ਉਹਨਾਂ ਪੰਜਾਬ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਉਹ ਕਿਸੇ ਵੀ ਬਹਿਕਾਵੇ 'ਚ ਨਾ ਆਵੇ ਅਤੇ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਣ ਵਿੱਚ ਸ਼ਿਵ ਸੈਨਾ ਸ਼ਿੰਦੇ ਗਰੁੱਪ ਦਾ ਸਹਿਯੋਗ ਕਰਨ।
ਸ਼ਿਵ ਸੈਨਾ ਸ਼ਿੰਦੇ ਗਰੁੱਪ ਜਿੰਦਾਬਾਦ। ਸ਼ਿਵ ਸੈਨਾ ਸ਼ਿੰਦੇ ਗਰੁੱਪ ਜਿੰਦਾਬਾਦ। ਸ਼ਿਵ ਸੈਨਾ ਸ਼ਿੰਦੇ ਗਰੁੱਪ ਜਿੰਦਾਬਾਦ। ਸ਼ਿਵ ਸੈਨਾ ਸ਼ਿੰਦੇ ਗਰੁੱਪ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸਿਓ ਜੀ, ਕੀ ਕੀਤਾ ਜੀ?
ਅੱਜ ਦਾ ਦਿਨ ਜਿਹੜਾ ਛੇ ਜੂਨ ਅਸੀਂ ਰੱਖਿਆ ਹੈ, ਇਸ ਦਿਨ ਪੰਜਾਬ ਦੇ ਵਿੱਚ ਜਿਹੜਾ ਕਿ ਅੱਤਵਾਦ ਪੂਰਾ ਜ਼ੋਰਾਂ ਤੇ ਸੀਗਾ, ਉਸ ਵੇਲੇ ਸਰਦਾਰ ਬੇਅੰਤ ਸਿੰਘ, ਇੰਦਰਾ ਗਾਂਧੀ ਤੇ ਰਿਬੇਰੋ ਵਗੈਰਾ ਇਹਨਾਂ ਦੀਆਂ ਇਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਜਿਹੜੇ ਕਿ ਪੁਲਿਸ ਅਫਸਰ ਉਸ ਮੌਕੇ ਤੇ ਮਾਰੇ ਗਏ ਜਾਂ ਨਿਹੱਥੇ ਲੋਕ ਬੱਸਾਂ 'ਚੋਂ ਉਤਾਰ ਕੇ ਮਾਰੇ ਗਏ, ਉਹਨਾਂ ਨੂੰ ਅਸੀਂ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਉਹਨਾਂ ਨੂੰ ਸਾਡੇ ਵੱਲੋਂ, ਸਾਰਿਆਂ ਵੱਲੋਂ ਮਤਲਬ ਅਸੀਂ ਸ਼ਰਧਾਂਜਲੀ ਭੇਟ ਕੀਤੀ ਆ ਤੇ ਉਹਨਾਂ ਦੀ ਆਤਮਾ ਸ਼ਾਂਤੀ ਵਾਸਤੇ।
ਮੁਕੇਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਛੇ ਜੂਨ ਇਹ ਜਿਹੜਾ ਸੀ ਇੱਕ ਸ਼ਿੰਦੇ ਗਰੁੱਪ, ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਇੰਦਰਾ ਗਾਂਧੀ, ਬੇਅੰਤ ਸਿੰਘ ਜੀ ਅਤੇ ਹੋਰ ਜਿਹੜੇ ਮਾਸੂਮ ਇਸ ਦਿਨ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਆਤੰਕਵਾਦ ਦਾ ਖਾਤਮਾ ਹੋਇਆ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਹਾਰਦਿਕ ਦਿਲੋਂ ਨਮਨ ਕਰਦੇ ਹਾਂ। ਧੰਨਵਾਦ।
ਸ਼ਿਵ ਸੈਨਾ ਜਿੰਦਾਬਾਦ। ਸ਼ਿਵ ਸੈਨਾ ਜਿੰਦਾਬਾਦ। ਸ਼ਿੰਦੇ ਗਰੁੱਪ ਜਿੰਦਾਬਾਦ।
ਜਿੰਦਾਬਾਦ।
ਓਮ ਕਰਨ ਓਮ ਕਰਨ ਸ਼ਿਵ ਸੈਨਾ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।